ਬਾਬਾ ਸ਼ੇਖ ਫਰੀਦ ਜੀ ਦੇ ਬਚਨ ਹਨ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਇੱਥੇ ਬੁਰੇ ਦਾ ਮਤਲਬ ਇਹ ਨਹੀਂ ਹੈ ਕਿ ਜੋ ਇਨਸਾਨ ਸਾਡੇ ਨਾਲ ਬੁਰਾ ਕਰ ਰਿਹਾ ਹੈ, ਵਧੀਕੀ ਕਰ ਰਿਹਾ ਹੈ, ਉਸ ਦੇ ਵਿਰੋਧ ਦੇ ਵਿੱਚ ਆਵਾਜ਼ ਨਹੀਂ ਬੁਲੰਦ ਕਰਨੀ, ਜਾਂ ਕੋਈ ਵਿਅਕਤੀ ਸਾਡਾ ਬੁਰਾ ਕਰ ਰਿਹਾ ਹੈ, ਉਸ ਦੇ ਵਿਰੋਧ ਦੇ ਵਿੱਚ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਨੀ। ਅਸਲ ਦੇ ਵਿੱਚ ਇੱਥੇ ਬੁਰੇ ਦਾ ਅਰਥ ਹੈ, ਐ ਇਨਸਾਨ, ਜੋ ਤੇਰੇ ਮਨ ਦੇ ਵਿੱਚ ਬੁਰੇ ਖਿਆਲ ਚੱਲਦੇ ਹਨ, ਉਹਨਾਂ ਨੂੰ ਭਲਿਆਂ ਦੇ ਵਿੱਚ ਤਬਦੀਲ ਕਰ ਲੈ। ਫਰੀਦਾ ਬੁਰੇ ਦਾ ਭਲਾ ਕਰ। ਜਦੋਂ ਇਨਸਾਨ ਆਪਣੇ ਮਾਈਂਡ ਦੇ ਵਿੱਚ ਚੱਲ ਰਹੇ ਨੈਗੇਟਿਵ ਵਿਚਾਰ, ਨਕਾਰਾਤਮਕ ਖਿਆਲ, ਬੁਰੇ ਖਿਆਲਾਂ ਨੂੰ ਭਲਿਆਂ ਦੇ ਵਿੱਚ ਤਬਦੀਲ ਕਰ ਲੈਂਦਾ ਹੈ, ਗੁੱਸਾ ਮਨ ਨਾ ਹੰਢਾਏ, ਉਸ ਨੂੰ ਜੋ ਕਿ ਕ੍ਰੋਧ ਆਉਣਾ ਬੰਦ ਹੋ ਜਾਂਦਾ ਹੈ। ਮਨ ਦੇ ਵਿੱਚ ਕਿਸੇ ਦੇ ਪ੍ਰਤੀ ਨਫ਼ਰਤ, ਵੈਰ ਭਾਵਨਾ ਇਹ ਖਤਮ ਹੋ ਜਾਂਦੀ ਹੈ। ਉਸ ਦੇ ਅੰਦਰੋਂ ਈਰਖਾ ਖਤਮ ਹੋ ਜਾਂਦੀ ਹੈ, ਜਿਸ ਨੂੰ ਗੁਰੂ ਅਰਜਨ ਸਾਹਿਬ ਜੀ ਨੇ ਇਸ ਤਰ੍ਹਾਂ ਬਿਆਨ ਕੀਤਾ ਹੈ, ਵਿਸਰ ਗਈ ਸਭ ਤਾਤ ਪਰਾਈ। ਬਾਬਾ ਸ਼ੇਖ ਫਰੀਦ ਜੀ ਕਹਿ ਰਹੇ ਹਨ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ। ਗੱਲ ਨੂੰ ਸਮਝਣ ਦਾ ਯਤਨ ਕਰਨਾ। ਜਦੋਂ ਸਾਡੇ ਮਨ ਦੇ ਵਿੱਚੋਂ ਬੁਰੇ ਖਿਆਲ ਖਤਮ ਹੋ ਜਾਂਦੇ ਐ, ਚੰਗਿਆਂ ਦੇ ਵਿੱਚ ਤਬਦੀਲ ਹੋ ਜਾਂਦੇ ਹਨ, ਤੇ ਸਾਨੂੰ ਜੋ ਕਿ ਗੁੱਸਾ ਆਉਣਾ, ਕ੍ਰੋਧ ਆਉਣਾ ਬੰਦ ਹੋ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਫਿਰ ਲਾਭ ਕੀ ਹੁੰਦਾ ਹੈ? ਬਾਬਾ ਸ਼ੇਖ ਫਰੀਦ ਜੀ ਕਹਿੰਦੇ, ਦੇਹੀ ਰੋਗ ਨਾ ਲੱਗਈ, ਸਰੀਰ ਨੂੰ ਕੋਈ ਵੀ ਰੋਗ ਨਹੀਂ ਲੱਗਦਾ, ਕਿਉਂਕਿ ਬਹੁਤੇ ਰੋਗ ਹਨ ਜਿਹੜੇ ਉਹ ਸਾਡੇ ਗੁੱਸੇ ਦੇ ਵਿੱਚੋਂ ਪੈਦਾ ਹੁੰਦੇ ਹਨ। ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਪੱਲੇ ਸਭ ਕਿਛ ਪਾਏ ਦੇ ਅਰਥ ਹਨ ਕਿ ਸਾਡੇ ਜੀਵਨ ਦੇ ਵਿੱਚ ਗੁਣ ਪ੍ਰਗਟ ਹੋ ਜਾਂਦੇ ਹਨ।
ਤੇ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਹਨ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਕਿ ਮਨੁੱਖ ਨੂੰ ਹਮੇਸ਼ਾ ਹੀ ਆਪਣੇ ਜੀਵਨ ਦੇ ਵਿੱਚ ਨਿਮਰਤਾ ਰੂਪੀ ਜੋ ਗੁਣ ਹੈ ਉਹ ਧਾਰਨ ਕਰਕੇ ਰੱਖਣਾ ਚਾਹੀਦਾ ਹੈ, ਨਾ ਕਿ ਜੀਵਨ ਦੇ ਵਿੱਚ ਕ੍ਰੋਧ ਨੂੰ ਪਾਲਣਾ ਚਾਹੀਦਾ। ਗੁਰੂ ਨਾਨਕ ਸਾਹਿਬ ਜੀ ਨੇ ਨਿਮਰਤਾ ਨੂੰ ਸਾਰੇ ਗੁਣਾਂ ਦਾ ਸ਼੍ਰੋਮਣੀ ਗੁਣ ਕਹਿਆ ਹੈ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਜੀਵਨ ਦੇ ਵਿੱਚ ਨਿਮਰਤਾ ਰੂਪੀ ਸ਼੍ਰੋਮਣੀ ਗੁਣ ਜਾਂ ਬਾਕੀ ਜਿੰਨੇ ਵੀ ਦੈਵੀ ਗੁਣ ਹਨ ਉਹ ਪੈਦਾ ਹੋਣ, ਤਾਂ ਉਸ ਦੇ ਲਈ ਜ਼ਰੂਰੀ ਹੈ ਕਿ ਅਸੀਂ ਗੁਰੂ ਦੀ ਸੰਗਤ ਕਰੀਏ। ਗੁਰੂ ਦੀ ਸੰਗਤ ਵਿੱਚ ਬੈਠ ਕੇ ਗੁਰੂ ਤੋਂ ਗਿਆਨ ਹਾਸਲ ਕਰਕੇ ਹੀ ਸਾਡੇ ਮਾਈਂਡ ਵਿੱਚ ਚੱਲ ਰਹੇ ਜੋ ਮੰਦੇ ਖਿਆਲ ਹਨ, ਉਹਨਾਂ ਨੂੰ ਅਸੀਂ ਭਲਿਆਂ ਦੇ ਵਿੱਚ ਤਬਦੀਲ ਕਰ ਸਕਦੇ ਹਾਂ ਅਤੇ ਜੋ ਸ਼ੁਭ ਗੁਣ ਹਨ, ਦੈਵੀ ਗੁਣ ਹਨ, ਜਿਨ੍ਹਾਂ ਨੂੰ ਧਾਰਨ ਕਰਨ ਦੀ ਤਾਕੀਦ ਗੁਰਬਾਣੀ ਕਰਦੀ ਹੈ, ਉਹ ਗੁਣ ਵੀ ਅਸੀਂ ਗੁਰੂ ਦੀ ਸੰਗਤ ਵਿੱਚ ਬੈਠ ਕੇ ਗੁਰੂ ਤੋਂ ਸਿੱਖਿਆ ਪ੍ਰਾਪਤ ਕਰਕੇ ਆਪਣੇ ਜੀਵਨ ਦੇ ਵਿੱਚ ਪ੍ਰਗਟ ਕਰ ਸਕਦੇ ਹਾਂ। Gurbani ਦੇ ਵਿੱਚ ਬਚਨ ਹਨ, ਜਦੋਂ ਅਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ, ਗੁਰੂ ਨਾਨਕ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਮਤ ਵਿੱਚ ਰਤਨ ਜਵਾਹਰ ਮਾਨਿਕ, ਕਿ ਹਰੇਕ ਮਨੁੱਖ ਦੀ ਮੱਤ ਦੇ ਅੰਦਰ ਜੋ ਹੀਰਿਆਂ ਮੋਤੀਆਂ ਦੀ ਤਰ੍ਹਾਂ ਜੋ ਕੀਮਤੀ ਗੁਣ ਹਨ, ਉਹ ਹਰੇਕ ਮਨੁੱਖ ਦੀ ਮੱਤ ਵਿੱਚ ਹਨ। ਲੇਕਿਨ ਪ੍ਰਗਟ ਕਿਵੇਂ ਹੋਣਗੇ? ਜੇ ਇੱਕ ਗੁਰ ਕੀ ਸਿੱਖ ਸੁਣੀ। ਜਦੋਂ ਮਨੁੱਖ ਗੁਰੂ ਦੀ ਸਿੱਖਿਆ ਨੂੰ ਸੁਣ ਕੇ ਆਪਣੇ ਜੀਵਨ ਦੇ ਵਿੱਚ ਅਪਣਾ ਲੈਂਦਾ ਹੈ, ਜੀਵਨ ਦੇ ਵਿੱਚ ਧਾਰਨ ਕਰ ਲੈਂਦਾ ਹੈ, ਤੇ ਮਨੁੱਖ ਦੇ ਜੀਵਨ ਦੇ ਵਿੱਚ ਬਦਲਾਵ ਆਉਂਦਾ ਹੈ। ਉਸ ਦੀ ਸੋਚ ਦੇ ਅੰਦਰੋਂ ਜੋ ਨੈਗੇਟਿਵ ਖਿਆਲ ਹਨ, ਬੁਰੇ ਖਿਆਲ ਹਨ, ਉਹ ਖਤਮ ਹੁੰਦੇ ਹਨ ਅਤੇ ਮਨੁੱਖ ਦੇ ਜੀਵਨ ਦੇ ਵਿੱਚ ਭਲੇ ਖਿਆਲ ਪੈਦਾ ਹੁੰਦੇ ਹਨ, ਗੁਣ ਪੈਦਾ ਹੁੰਦੇ ਹਨ, ਜਿਸ ਦੇ ਨਾਲ ਮਨੁੱਖ ਦਾ ਜੋ ਜੀਵਨ ਹੈ ਉਹ ਸਚਿਆਰ ਬਣ ਜਾਂਦਾ ਹੈ।